ਡੀਸੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਈਓ ਊੜਾ ਕਾਦੀਆਂ ਦੀ ਨਿਗਰਾਨੀ ਹੇਠ ਕਾਦੀਆਂ ਵਿੱਚ ਟ੍ਰੈਫਿਕ ਦੀ ਵੱਧ ਰਹੀ ਮੁਸ਼ਕਿਲ ਨੂੰ ਮੁੱਖ ਰੱਖਦਿਆਂ ਨਗਰ ਕੌਂਸਲ ਕਾਦੀਆਂ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਗਈ, ਜਿਸ ਦੇ ਚਲਦੇ ਨਗਰ ਕੌਂਸਲ ਕਾਦੀਆਂ ਦੀ ਟੀਮ ਨੇ ਸਾਰੇ ਸ਼ਹਿਰ ਵਿੱਚ ਰੇਹੜੀ ਫੜ੍ਹੀ ਵਾਲਿਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਦੁਕਾਨਾਂ ਦੇ ਅੱਗੇ ਰੇਹੜੀਆਂ ਨਾ ਲਗਾਈਆਂ ਜਾਣ ਅਤੇ ਇਸੇ ਤਰ੍ਹਾਂ ਜਿਨ੍ਹਾਂ ਦੁਕਾਨਦਾਰਾਂ ਨੇ ਆਪਣੀ ਦੁਕਾਨ ਅੱਗੇ ਸਮਾਨ ਲਗਾ ਕੇ ਕਬਜ਼ਾ ਕੀਤਾ ਹੋਇਆ ਹੈ, ਉਹ ਵੀ ਆਪਣੀ ਦੁਕਾਨ ਦੇ ਅੰਦਰ ਸਮਾਨ ਰੱਖਣ। ਇਸ ਮੌਕੇ ਇੰਸਪੈਕਟਰ ਰਣਜੀਤ ਕੌਰ ਨੇ ਕਿਹਾ ਕਿ ਕਾਦੀਆਂ ਵਿੱਚ ਟ੍ਰੈਫਿਕ ਦੀ ਮੁਸ਼ਕਲ ਨੂੰ ਮੁੱਖ ਰੱਖਦਿਆਂ ਇਹ ਕਦਮ ਚੁੱਕੇ ਜਾ ਰਹੇ ਹਨ। ਉਹਨਾਂ ਕਿਹਾ ਕਿ ਅੱਜ ਅਸੀਂ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਜੇ ਇਸ ਬੇਨਤੀ ਨੂੰ ਪ੍ਰਵਾਨ ਨਾ ਕੀਤਾ ਗਿਆ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਭਾਜੀ, ਅੱਜ ਅਸੀਂ ਨਾ ਰੋਜ਼ ਮੈਂ ਵੀ ਡੇਲੀ ਆਉਂਦੀ ਆ, ਇੰਨੀ ਪਰੇਸ਼ਾਨੀ ਆਉਂਦੀ ਆ ਨਾ ਰੇਹੜੀ ਵਾਲਿਆਂ ਨੂੰ, ਮਤਲਬ ਬਹੁਤ ਜ਼ਿਆਦਾ ਗਾਂਹ ਗਾਂਹ ਤੱਕ ਵਧੀ ਜਾਂਦੇ ਆ। ਇੱਕ ਟ੍ਰੈਫਿਕ ਦੀ ਸਮੱਸਿਆ ਬਹੁਤ ਹੁੰਦੀ ਹੈ ਇੱਥੇ, ਦੁਪਹਿਰੇ ਵੀ 2-2 ਘੰਟੇ ਤੱਕ ਜਾਮ ਲੱਗਾ ਰਹਿੰਦਾ ਵਾ। ਤੇ ਮੇਰੀ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਪਲੀਜ਼ ਆਪਣੀਆਂ ਥੋੜ੍ਹੀਆਂ ਰੇਹੜੀਆਂ ਪਛਾਂਹ ਕਰ ਲੈਣ। ਹਾਲ ਦੀ ਘੜੀ ਤਾਂ ਅਸੀਂ ਪਿਆਰ ਨਾਲ ਸਾਰਿਆਂ ਨੂੰ ਕਹਿਣ ਨਿਕਲੇ ਆ, ਪਰ ਜਿੱਦਣ ਮੈਂ ਸਖਤੀ ਵਰਤਣੀ, ਮੁੜ ਕੇ ਮੈਂ ਕਿਸੇ ਦੀ ਸਿਫਾਰਸ਼ ਨਹੀਂ ਮੰਨਣੀ। ਫੇਰ ਮੇਰੇ ਹੱਥ ਖੜੇ ਜੇ, ਹੁਣ ਮੈਂ ਪਿਆਰ ਨਾਲ ਕਹਿਣ ਡਈ ਆ ਤੇ ਪਿਆਰ ਨਾਲ ਤੁਹਾਨੂੰ ਇਹ ਬੇਨਤੀ ਕਰਦੀ ਆ ਕਿ ਇਹਨਾਂ ਨੂੰ ਪਛਾਂਹ ਕਰਕੇ ਰੱਖੋ, ਸਾਡਾ ਸਾਥ ਦਿਓ ਸਗੋਂ। ਕਮੇਟੀ ਵਾਲੇ ਇਕੱਲੇ ਕੁਛ ਨਹੀਂ ਕਰ ਸਕਦੇ, ਤੁਹਾਡਾ ਸਾਥ ਸਾਨੂੰ ਬਹੁਤ ਚਾਹੀਦਾ ਵਾ। ਹਰੇਕ ਕੰਮ ਤੇ ਅਸੀਂ ਵੇਖਣ ਨਿਕਲੇ, ਅੱਜ ਕੀ ਬਣ ਡਿਆ ਸੀ, ਅੱਜ ਕੀ ਨਹੀਂ ਬਣ ਡਿਆ। ਚਲੋ, ਮੇਰੀ ਇਹੋ ਬੇਨਤੀ ਆ ਕਿ ਪਲੀਜ਼ ਇੱਕ ਲਿਫਾਫੇ ਜੋ ਕੁਝ ਗੰਦ ਗੁੰਦ ਇੱਥੇ ਪਿਆ ਹੁੰਦਾ ਵਾ, ਮੇਰੀ ਬਦਲੀ ਨਵੀਂ ਹੋਈ ਆ, ਪਰ ਬਹੁਤ ਬੁਰਾ ਹਾਲ ਕਾਦੀਆਂ ਦਾ, ਬਹੁਤ ਜ਼ਿਆਦਾ। ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਆ ਕਿ ਸਾਡਾ ਸਾਥ ਦੇਣ। ਸਫਾਈ ਮਹਿਕਮੇ ਦੇ ਵਿੱਚ ਬਹੁਤ ਜ਼ਰੂਰਤ ਹੈ ਕੰਮ ਦੀ, ਤੇ ਰੇਹੜੀਆਂ ਤੇ ਥੋੜਾ ਜ਼ਰੂਰ ਪਛਾਂਹ ਕਰਕੇ ਲਾਉਣ ਆਪਣੀ।